ਇਹ ਸ਼ਰਾਬ ਕਿੱਥੋਂ ਆਈ ਹੈ, ਇਹ ਕੌਣ ਇਹਦਾ ਜ਼ਿੰਮੇਵਾਰ ਹੈ, ਇਸ ਗੱਲ ਨੂੰ ਪਾਸੇ ਛੱਡ ਕੇ ਕੀ ਪ੍ਰਸ਼ਾਸਨ ਦੀ ਇਹ ਜ਼ਿੰਮੇਵਾਰੀ ਨਹੀਂ ਕਿ ਇਹੋ ਜਿਹਾ ਕੁਛ ਜੋ ਕੁਛ ਵਾਪਰ ਰਿਹਾ ਪੰਜਾਬ ਦੇ ਵਿੱਚ, ਨਸ਼ਿਆਂ ਨਾਲ ਬੰਦੇ ਮਰ ਰਹੇ ਆ। ਮੈਂ joginder singh ugrahan, ਸੂਬਾ ਪ੍ਰਧਾਨ ਭਾਰਤੀ ਕਿਸਾਨ ਏਕਤਾ ਉਗਰਾਹਾਂ। ਆ ਪਿਛਲਾ ਜਿਹੜਾ ਜ਼ਿਲ੍ਹੇ ਦੇ ਵਿੱਚ, ਸੰਗਰੂਰ ਜ਼ਿਲ੍ਹੇ 'ਚ ਜਿਹੜੀ ਪਿਛਲੇ ਦਿਨੀ ਇੱਕ ਬਹੁਤ ਮਾੜੀ ਮੰਦਭਾਗੀ ਘਟਨਾ ਵਾਪਰੀ ਹੈ ਵੀ ਸ਼ਰਾਬ ਪੀ ਕੇ ਦਾ 2 ਦਰਜਨ ਦੇ ਲਗਭਗ ਨੌਜਵਾਨ ਨੇ ਜਿਹੜੇ ਉਹ ਮਰ ਗਏ ਨੇ, ਉਹਨਾਂ ਦੀ ਮੌਤ ਹੋ ਗਈ ਹੈ। ਇਹ ਸ਼ਰਾਬ ਕਿੱਥੋਂ ਆਈ ਹੈ, ਇਹ ਕੌਣ ਇਹਦਾ ਜ਼ਿੰਮੇਵਾਰ ਹੈ, ਇਸ ਗੱਲ ਨੂੰ ਪਾਸੇ ਛੱਡ ਕੇ ਕੀ ਪ੍ਰਸ਼ਾਸਨ ਦੀ ਇਹ ਜ਼ਿੰਮੇਵਾਰੀ ਨਹੀਂ ਕਿ ਇਹੋ ਜਿਹਾ ਕੁਛ ਜੋ ਕੁਛ ਵਾਪਰ ਰਿਹਾ ਪੰਜਾਬ ਦੇ ਵਿੱਚ, ਨਸ਼ਿਆਂ ਨਾਲ ਬੰਦੇ ਮਰ ਰਹੇ ਆ, ਕੀ ਇਹ ਜਵਾਬਦੇਹੀ ਇਹੀ ਗੱਲ ਤੇ ਗੱਲ ਟਲਦੀ ਹੈ ਇੰਨੀ ਗੱਲ ਕਹਿ ਕੇ ਕਿ ਸ਼ਰਾਬ ਸ਼ਰਾਬ ਦੇ ਠੇਕਿਆਂ ਤੋਂ ਆਈ, ਕਿਤੋਂ ਹੋਰ ਆਈ ਹੈ, ਪੰਜਾਬ ਵਿੱਚੋਂ ਆਈ ਹੈ ਜਾਂ ਪੰਜਾਬ ਚੋਂ ਬਾਹਰ? ਜੇ ਕੋਈ ਇਹੋ ਜਿਹਾ ਨਸ਼ਾ ਆਉਂਦਾ ਹੈ ਜਿਹੜਾ ਨੌਜਵਾਨਾਂ ਨੂੰ ਮੌਤ ਦੇ ਘਾਟ ਉਤਾਰ ਦਿੰਦਾ ਹੈ, ਜਾਂ ਇਹੋ ਜਿਹੀ ਘਟਨਾ ਵਾਪਰ ਜਾਂਦੀ ਹੈ, ਇਸ ਕਰਕੇ ਸਰਕਾਰ ਨੂੰ ਪੜਤਾਲ ਕਰਨੀ ਚਾਹੀਦੀ ਹੈ। ਜੇ ਇਹੋ ਜਿਹਾ ਕੁਛ ਮਾੜਾ ਵਾਪਰ ਰਿਹਾ ਇੱਥੇ, ਜਾਂ ਚਿੱਟੇ ਨਾਲ ਨੌਜਵਾਨ ਮਰ ਰਹੇ ਨੇ, ਨਸ਼ਾ ਨਾਲ ਨੌਜਵਾਨ ਮਰ ਰਹੇ ਨੇ, ਜਾਂ ਇਹ ਮਾੜੀ ਸ਼ਰਾਬ ਕਿੱਥੋਂ ਤਿਆਰ ਹੋਈ ਹੈ, ਕਿਹਨੇ ਕੀਤੀ ਹੈ, ਇਹਦਾ ਕੌਣ ਜ਼ਿੰਮੇਵਾਰ ਹੈ? ਜੇ ਤੁਹਾਨੂੰ ਕੀੜੀ ਫਿਰਦੀ ਦਿੰਦੀ ਹੈ, ਜੇ ਤੁਹਾਨੂੰ ਇਹ ਪਤਾ ਲੱਗ ਜਾਂਦਾ ਵੀ ਕਿਸੇ ਖੇਤ ਦੇ ਵਿੱਚ ਕਿਹਨੇ ਅੱਗ ਲਾਈ ਹੈ, ਉਹ ਖੇਤ ਕਿਹਦਾ ਹੈ, ਜੇ ਤੁਹਾਨੂੰ ਪੰਜਾਬ ਦੇ ਥੋੜ੍ਹੀ ਇੰਟੈਲੀਜੈਂਸੀ ਇੰਨਾ ਨਹੀਂ ਪਤਾ ਕਰ ਸਕਦੀ ਕਿ ਪੰਜਾਬ ਦੇ ਵਿੱਚ ਇੰਨਾ ਕੁਛ ਮਾੜਾ ਵਾਪਰ ਰਿਹਾ, ਉਹ ਕਿੱਥੇ ਹੈ ਅਤੇ ਕੌਣ ਇਹਦਾ ਜ਼ਿੰਮੇਵਾਰ, ਤਾਂ ਫਿਰ ਇੰਟੈਲੀਜੈਂਸੀ ਨੂੰ ਕੀ ਹੱਕ ਹੈ ਇਹ ਕਹਾਉਣ ਦਾ ਕਿ ਸਾਨੂੰ ਇੱਥੇ ਕੀੜੀ ਫਿਰਦੀ ਵੀ ਰਹਿੰਦੀ ਹੈ? ਇਸ ਕਰਕੇ ਪੜਤਾਲ ਕਰੇ ਸਰਕਾਰ, ਇਹਦੀ ਜ਼ਿੰਮੇਵਾਰ ਕੌਣ ਨੇ, ਇਹ ਅਸਲੀ ਦੋਸ਼ੀਆਂ ਨੂੰ ਪਬਲਿਕ ਕਰੇ, ਨੰਗਾ ਕਰੇ ਤੇ ਉਹਨਾਂ ਨੂੰ ਸਜ਼ਾਵਾਂ ਦੇਵੇ ਅਤੇ ਉਹ ਪਰਿਵਾਰ ਦਾ ਜਿਹੜਾ ਨੁਕਸਾਨ ਹੋਇਆ ਉਹਨਾਂ ਦੇ ਬੱਚਿਆਂ ਦਾ, ਜਿਹੜੇ ਕਮਾਊ ਧੀ ਪੁੱਤ ਉਹਨਾਂ ਦੇ ਚਲੇ ਗਏ ਨੇ, ਉਹਦਾ ਹਰਜਾਨਾ ਭਰੇ। ਇਹ ਸ਼ਰਾਬ ਕਿੱਥੋਂ ਆਈ ਹੈ, ਇਹ ਕੌਣ ਇਹਦਾ ਜ਼ਿੰਮੇਵਾਰ ਹੈ, ਇਸ ਗੱਲ ਨੂੰ ਪਾਸੇ ਛੱਡ ਕੇ ਕੀ ਪ੍ਰਸ਼ਾਸਨ ਦੀ ਇਹ ਜ਼ਿੰਮੇਵਾਰੀ ਨਹੀਂ ਕਿ ਇਹੋ ਜਿਹਾ ਕੁਛ ਜੋ ਕੁਛ ਵਾਪਰ ਰਿਹਾ ਪੰਜਾਬ ਦੇ ਵਿੱਚ, ਨਸ਼ਿਆਂ ਨਾਲ ਬੰਦੇ ਮਰ ਰਹੇ ਆ। ਮੈਂ joginder singh ugrahan, ਸੂਬਾ ਪ੍ਰਧਾਨ ਭਾਰਤੀ ਕਿਸਾਨ ਏਕਤਾ ਉਗਰਾਹਾਂ। ਆ ਪਿਛਲਾ ਜਿਹੜਾ ਜ਼ਿਲ੍ਹੇ ਦੇ ਵਿੱਚ, ਸੰਗਰੂਰ ਜ਼ਿਲ੍ਹੇ 'ਚ ਜਿਹੜੀ ਪਿਛਲੇ ਦਿਨੀ ਇੱਕ ਬਹੁਤ ਮਾੜੀ ਮੰਦਭਾਗੀ ਘਟਨਾ ਵਾਪਰੀ ਹੈ ਵੀ ਸ਼ਰਾਬ ਪੀ ਕੇ ਦਾ 2 ਦਰਜਨ ਦੇ ਲਗਭਗ ਨੌਜਵਾਨ ਨੇ ਜਿਹੜੇ ਉਹ ਮਰ ਗਏ ਨੇ, ਉਹਨਾਂ ਦੀ ਮੌਤ ਹੋ ਗਈ ਹੈ। ਇਹ ਸ਼ਰਾਬ ਕਿੱਥੋਂ ਆਈ ਹੈ, ਇਹ ਕੌਣ ਇਹਦਾ ਜ਼ਿੰਮੇਵਾਰ ਹੈ, ਇਸ ਗੱਲ ਨੂੰ ਪਾਸੇ ਛੱਡ ਕੇ ਕੀ ਪ੍ਰਸ਼ਾਸਨ ਦੀ ਇਹ ਜ਼ਿੰਮੇਵਾਰੀ ਨਹੀਂ ਕਿ ਇਹੋ ਜਿਹਾ ਕੁਛ ਜੋ ਕੁਛ ਵਾਪਰ ਰਿਹਾ ਪੰਜਾਬ ਦੇ ਵਿੱਚ, ਨਸ਼ਿਆਂ ਨਾਲ ਬੰਦੇ ਮਰ ਰਹੇ ਆ, ਕੀ ਇਹ ਜਵਾਬਦੇਹੀ ਇਹੀ ਗੱਲ ਤੇ ਗੱਲ ਟਲਦੀ ਹੈ ਇੰਨੀ ਗੱਲ ਕਹਿ ਕੇ ਕਿ ਸ਼ਰਾਬ ਸ਼ਰਾਬ ਦੇ ਠੇਕਿਆਂ ਤੋਂ ਆਈ, ਕਿਤੋਂ ਹੋਰ ਆਈ ਹੈ?
ਪੰਜਾਬ ਵਿੱਚੋਂ ਆਈ ਹੈ ਜਾਂ ਪੰਜਾਬ ਵਿੱਚੋਂ ਬਾਹਰ? ਜੇ ਕੋਈ ਇਹੋ ਜਿਹਾ ਨਸ਼ਾ ਆਉਂਦਾ ਹੈ ਜਿਹੜਾ ਨੌਜਵਾਨਾਂ ਨੂੰ ਮੌਤ ਦੇ ਘਾਟ ਉਤਾਰ ਦਿੰਦਾ ਹੈ, ਜਾਂ ਇਹੋ ਜਿਹੀ ਘਟਨਾ ਵਾਪਰ ਜਾਂਦੀ ਹੈ, ਇਸ ਕਰਕੇ ਸਰਕਾਰ ਨੂੰ ਪੜਤਾਲ ਕਰਨੀ ਚਾਹੀਦੀ ਹੈ। ਜੇ ਇਹੋ ਜਿਹਾ ਕੁਛ ਮਾੜਾ ਵਾਪਰ ਰਿਹਾ ਇੱਥੇ, ਜਾਂ ਚਿੱਟੇ ਨਾਲ ਨੌਜਵਾਨ ਮਰ ਰਹੇ ਨੇ, ਨਸ਼ਾ ਨਾਲ ਨੌਜਵਾਨ ਮਰ ਰਹੇ ਨੇ, ਜਾਂ ਇਹ ਮਾੜੀ ਸ਼ਰਾਬ ਕਿੱਥੋਂ ਤਿਆਰ ਹੋਈ ਹੈ, ਕਿਹਨੇ ਕੀਤੀ ਹੈ, ਇਹਦਾ ਕੌਣ ਜ਼ਿੰਮੇਵਾਰ ਹੈ? ਜੇ ਤੁਹਾਨੂੰ ਕੀੜੀ ਫਿਰਦੀ ਦਿੰਦੀ ਹੈ, ਜੇ ਤੁਹਾਨੂੰ ਇਹ ਪਤਾ ਲੱਗ ਜਾਂਦਾ ਵੀ ਕਿਸੇ ਖੇਤ ਦੇ ਵਿੱਚ ਕਿਹਨੇ ਅੱਗ ਲਾਈ, ਉਹ ਖੇਤ ਕਿਹਦਾ ਹੈ, ਜੇ ਤੁਹਾਨੂੰ ਪੰਜਾਬ ਦੇ ਥੋੜ੍ਹੀ ਇੰਟੈਲੀਜੈਂਸੀ ਇੰਨਾ ਨਹੀਂ ਪਤਾ ਕਰ ਸਕਦੀ ਕਿ ਪੰਜਾਬ ਦੇ ਵਿੱਚ ਇੰਨਾ ਕੁਛ ਮਾੜਾ ਵਾਪਰ ਰਿਹਾ ਹੈ, ਉਹ ਕਿੱਥੇ ਹੈ ਤੇ ਕੌਣ ਇਹਦਾ ਜ਼ਿੰਮੇਵਾਰ, ਤਾਂ ਫਿਰ ਇੰਟੈਲੀਜੈਂਸੀ ਨੂੰ ਕੀ ਹੱਕ ਹੈ ਇਹ ਕਹਾਉਣ ਦਾ ਕਿ ਸਾਨੂੰ ਇੱਥੇ ਕੀੜੀ ਫਿਰਦੀ ਵੀ ਰਹਿੰਦੀ ਹੈ? ਇਸ ਕਰਕੇ ਪੜਤਾਲ ਕਰੇ ਸਰਕਾਰ, ਇਹਦੀ ਜ਼ਿੰਮੇਵਾਰ ਕੌਣ ਨੇ, ਇਹ ਅਸਲੀ ਦੋਸ਼ੀਆਂ ਨੂੰ ਪਬਲਿਕਲੀ ਕਰੇ, ਪਬਲਿਕ ਕਰੇ, ਨੰਗਾ ਕਰੇ ਤੇ ਉਹਨਾਂ ਨੂੰ ਸਜ਼ਾਵਾਂ ਦੇਵੇ ਤੇ ਉਹ ਪਰਿਵਾਰ ਦਾ ਜਿਹੜਾ ਨੁਕਸਾਨ ਹੋਇਆ ਹੈ, ਉਹਨਾਂ ਦੇ ਬੱਚਿਆਂ ਦਾ, ਜਿਹੜੇ ਕਮਾਊ ਧੀ ਪੁੱਤ ਉਹਨਾਂ ਦੇ ਚਲੇ ਗਏ ਨੇ, ਉਹਦਾ ਹਰਜਾਨਾ ਭਰੇ।